ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚ ਚੁੱਕੇ ਹਾਂ ਕੰਧਾਰ। ਕੰਧਾਰ afghanistan ਦਾ ਬਹੁਤ ਵੱਡਾ ਸ਼ਹਿਰ ਹੈ ਤੇ ਇਹ ਨੀਚੇ ਵਾਲੇ ਪਾਸੇ ਇਰਾਨ ਦੇ ਪਾਸੇ ਵਸਿਆ ਹੋਇਆ ਹੈ। ਤੇ ਕੱਲ੍ਹ ਰਾਤ ਆਪਾਂ ਇੱਥੇ ਪਹੁੰਚ ਚੁੱਕੇ ਸੀ ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕੰਧਾਰ। ਅੱਜ ਆਪਾਂ ਦੇਖਾਂਗੇ ਕੰਧਾਰ ਦੇ ਵਿੱਚ ਜਿਹੜੀ ਲੋਕਾਂ ਦੀ ਚਹਿਲ ਪਹਿਲ ਹੈ, ਇੱਥੋਂ ਦੇ ਲੋਕਾਂ ਦਾ ਜਿਹੜਾ ਜੀਵਨ ਆ ਉਹ ਕਿਸ ਤਰ੍ਹਾਂ ਚੱਲ ਰਿਹਾ ਹੈ। ਤੇ ਇੱਕ ਗੁਰਦੁਆਰਾ ਸਾਹਿਬ ਵੀ ਚੱਲਾਂਗੇ ਜਿਹੜਾ ਇੱਥੇ ਸਿੱਖ ਧਰਮ ਨਾਲ ਰਿਲੇਟਿਵ ਗੁਰੂ ਘਰ ਬਣਿਆ ਹੋਇਆ ਹੈ। ਤੇ ਬਣੇ ਰਹੋ ਸਾਡੇ ਨਾਲ ਕੰਧਾਰ ਦੇ ਵਿੱਚ। ਇਹ ਹੈ ਸਾਰਾ ਕੰਧਾਰ ਦਾ ਨਜ਼ਾਰਾ ਜਿਹੜਾ ਤੁਸੀਂ ਦੇਖ ਰਹੇ ਹੋ। ਬਹੁਤ ਬਿਜੀ ਥਾਂ ਹੈ ਜਿੱਥੇ ਅਸੀਂ ਹੁਣ ਖੜ੍ਹੇ ਹਾਂ ਤੇ ਮੇਨ ਮਾਰਕੀਟ ਹੈ ਇੱਥੋਂ ਦੀ। ਇਹ ਜੁੱਤੀਆਂ ਤੇ ਸਿਉਣ ਮਾਰਨ ਵਾਲੀਆਂ ਮਸ਼ੀਨਾਂ ਆਪਾਂ ਕਾਬੁਲ ਦੇ ਵਿੱਚ ਵੀ ਦੇਖੀਆਂ ਸੀ, ਇਹ ਇਹਨਾਂ ਨੇ ਇੱਥੇ ਬਕਾਇਦਾ ਰੱਖੀਆਂ ਹੋਈਆਂ ਨੇ। ਇਹ ਇੱਥੋਂ ਦਾ ਚੌਂਕ ਆ ਗਿਆ ਜਿੱਥੇ ਬੱਤੀਆਂ ਵਗੈਰਾ ਵੀ ਲੱਗੀਆਂ ਹੋਈਆਂ ਨੇ। ਪਹਿਲੀਆਂ ਬੱਤੀਆਂ ਦੇਖ ਰਹੇ ਹਾਂ ਆਪਾਂ ਪੂਰੇ afghanistan ਦੇ ਵਿੱਚ, ਹੁਣ ਤੱਕ ਮੈਂ ਬੱਤੀਆਂ ਨਹੀਂ ਦੇਖੀਆਂ ਹੈਗੀਆਂ। ਤੇ ਸਪੀਡ ਵੀ ਬਕਾਇਦਾ ਲਿਖ ਕੇ ਲਾਈ ਗਈ ਹੈ ਵੀ ਇੰਨੇ ਕਿਲੋਮੀਟਰ ਦੀ ਚੱਲੂ। ਇਹ ਹੈ ਇੱਥੋਂ ਦਾ ਚੌਂਕ ਤੇ ਚੌਂਕ ਦੇ ਵਿੱਚ ਖੜ੍ਹੇ ਹਾਂ ਆਪਾਂ। ਕੁਛ ਇਸ ਤਰ੍ਹਾਂ ਦੀ ਜ਼ਿੰਦਗੀ ਚੱਲ ਰਹੀ ਹੈ। ਨੰਬਰ ਪਲੇਟਾਂ ਤੋਂ ਅਸੀਂ ਜਿੱਦਾਂ ਦੇ ਪਾ- afghanistan ਆਏ ਹਾਂ ਹੈਰਾਨ ਆ ਵੀ ਨੰਬਰ ਪਲੇਟਾਂ ਪਤਾ ਨਹੀਂ ਕਿਉਂ ਨਹੀਂ ਲਾਉਂਦੇ। ਇਹ ਦੇਖੋ, ਨੰਬਰ ਪਲੇਟ ਤੋਂ ਬਗੈਰ ਹੀ ਨੇ ਗੱਡੀਆਂ, ਇਹ ਵੀ ਇਸ ਤਰ੍ਹਾਂ ਚੱਲਦਾ ਕੁਛ। ਇਹ ਮੋਟਰਸਾਈਕਲ ਨੇ ਦੇਖੋ ਇੱਥੇ ਕੁਛ ਇਸ ਤਰ੍ਹਾਂ ਦੇ ਮੋਟਰਸਾਈਕਲਾਂ 'ਤੇ, ਜਿੱਦਾਂ ਆਪਾਂ ਪੁਰਾਣੇ ਸਮਿਆਂ 'ਚ ਆਪਣੇ ਡੰਗਰ ਪਸ਼ੂਆਂ 'ਤੇ ਝੁੱਲ ਝੁੱਲ ਜੇ ਪਾ ਕੇ ਰੱਖਦੇ ਸੀ, ਇਹ ਵੀ ਇੱਥੇ ਪਾ ਕੇ ਰੱਖਦੇ ਨੇ। ਤੇ ਬਾਜ਼ਾਰ ਹੈ ਇੱਥੋਂ ਦਾ, ਤੇ ਬਾਜ਼ਾਰ ਦੇ ਨੇੜੇ ਤੇੜੇ ਕਹਿੰਦੇ ਇੱਥੇ ਬਹੁਤ ਸਾਰੀਆਂ ਜਿਹੜੇ ਪਿੰਡ ਨੇ ਉਹ ਲੱਗਦੇ ਨੇ, ਤਾਂ ਕਰਕੇ ਇਹੋ ਜਿਹਾ ਮਾਹੌਲ ਹੈ। ਪਿੰਡਾਂ 'ਚ ਲੋਕ ਇੱਥੇ ਖਰੀਦਣ ਆਉਂਦੇ ਨੇ। ਇਹ ਦੇਖੋ ਕੀ ਲਾਈ ਜਾਂਦਾ। ਇਹ ਇੱਥੋਂ ਦੀਆਂ ਮਸ਼ਹੂਰ ਰੋਟੀਆਂ ਨੇ ਜਿਹੜੀਆਂ ਇੱਥੇ ਲੋਕ ਰੋਜ਼ ਖਾਂਦੇ ਨੇ। ਬਾਈ ਕਹਿੰਦਾ ਮੈਂ ਜਾਰਜੀਆ ਗਿਆ ਹੋਇਆ ਸੀ, ਜਾਰਜੀਆ ਦੇ ਵਿੱਚ ਕਹਿੰਦਾ ਇਹਨੂੰ ਵੈਸਪਾ ਸਕੂਟਰ ਕਹਿੰਦੇ ਨੇ। ਸ਼ਾਇਦ ਇਹਦੀ ਜਿਹੜਾ ਵੈਸਪਾ ਦਾ ਸਟੀਅਰਿੰਗ ਹੁੰਦਾ ਸੀ ਉਹਦੇ ਕਰਕੇ ਇਹਨੂੰ ਇਹੋ ਜਿਹਾ ਮੰਨਦੇ ਨੇ ਵੀ ਇਸ ਤਰ੍ਹਾਂ ਫੜਿਆ ਜਾਂਦਾ ਵੈਸਪਾ ਸਕੂਟਰ। ਤੇ ਰੋਟੀਆਂ ਦੇਖੋ ਕਿੱਡੀਆਂ ਕਿੱਡੀਆਂ ਵੱਡੀਆਂ ਨੇ। ਮੇਰੇ ਖਿਆਲ 'ਚ ਇੱਕ ਤਾਂ ਖਾਧੀ ਨਹੀਂ ਜਾਣੀ, ਲਗਭਗ ਢਾਈ ਗਿੱਠਾਂ ਤੋਂ ਵੱਧ ਦੀ ਹੈ ਇਹ। ਤੇ ਬਾਈ ਬਣਾ ਰਹੇ ਨੇ। ਅੰਦਰੋਂ ਤੁਹਾਨੂੰ ਦਿਖਾਉਣੇ ਆ ਨਜ਼ਾਰਾ।
ਇਹ ਦੇਖੋ ਜੀ, ਇਸ ਤਰ੍ਹਾਂ ਤੰਦੂਰ ਹੁੰਦਾ। ਹੈਲੋ ਜੀ, ਸਲਾਮ ਵਾਲੇਕਮ। ਇਹ ਬਾਈ ਦੇ ਹੱਥ ਤੇ ਦੇਖੋ ਤੁਸੀਂ ਕਿਸ ਤਰ੍ਹਾਂ ਚੜਾ ਕੇ ਰੱਖਿਆ ਨੇ ਮੱਚਣ ਤੋਂ। ਤੇ ਇਹ ਹੈ ਜੀ ਤੰਦੂਰ ਇਹਨਾਂ ਦਾ। ਤੰਦੂਰ ਦੇ ਵਿੱਚ ਲਗਾਤਾਰ ਰੋਟੀਆਂ ਬਣਦੀਆਂ ਰਹਿੰਦੀਆਂ ਨੇ ਤੇ ਇਹ ਬਣਾ ਰਿਹਾ ਬਾਈ ਪੇੜੇ। ਲਓ ਜੀ, ਬਾਬਾ ਜੀ ਦੇ ਜ਼ੋਰ ਅੱਗੇ ਸਾਡਾ ਜ਼ੋਰ ਨਹੀਂ ਚੱਲਿਆ। ਇਹ ਕਹਿੰਦੇ ਚਾਹ ਜ਼ਰੂਰ ਪੀ ਕੇ ਜਾਓ, ਤੇ ਚਾਹ ਦੀਆਂ ਪਿਆਲੀਆਂ ਸਾਂਝੀਆਂ ਹੋ ਗਈਆਂ ਇਹਨਾਂ ਨਾਲ। ਇਹ ਚੱਲ ਰਿਹਾ ਤੰਦੂਰ ਤੇ ਕੰਮ। ਦੇਖੋ,
ای ګرده کې راوستله زنانه ته را نږدې کړې۔
ਇਸ ਤਰ੍ਹਾਂ ਬਣਦੀ ਹੈ ਕੁਛ ਰੋਟੀ।
ये दुकान इनका है, आपका दुकान है? अच्छा है, चाचा है आपके, ठीक है।
چې ګرم ګوټه مور سړی دې راوستلی۔
ਕਿੱਡੀ ਰੋਟੀ ਹੈ ਯਾਰ, ਹਨਾ? ਇੱਕ ਹੀ ਬਹੁਤ ਆ ਮੈਨੂੰ ਲੱਗਦਾ ਦੋ ਜਣਿਆਂ ਨੂੰ। ਇਹ ਹੈ ਇਹਨਾਂ ਦੀ ਖੁਰਾਕ, ਤੰਦੂਰੀ ਰੋਟੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਇੱਕ ਦੁਕਾਨ ਤੇ। ਇੱਥੇ ਦੇਖੋ ਤੁਸੀਂ, ਐਨਰਜੀ ਡਰਿੰਕ ਬਹੁਤ ਜ਼ਿਆਦਾ ਪੀਂਦੇ ਨੇ ਤੇ ਕਰਿਆਨੇ ਦੀ ਦੁਕਾਨ ਹੈ। ਕੀ ਹਾਲ ਹੈ ਬਾਈ?
क्या लो भाई?
बढ़िया, ਠੀਕ ਠਾਕ, ਸਿਹਤ ਠੀਕ ਹੈ?
अच्छा, ठीक ठाक है। क्या लो भाई?
ਦੇਖੋ ਜੀ, ਇਹ ਐਨਰਜੀ ਡਰਿੰਕ ਹੀ ਐਨਰਜੀ ਡਰਿੰਕ ਨੇ ਇੱਥੇ ਤੇ ਸੌਫਟ ਡਰਿੰਕ ਨੇ, ਤੇ ਬਹੁਤ ਜ਼ਿਆਦਾ ਜਿਹੜੇ ਟੌਫੀਆਂ ਤੇ ਐਨਰਜੀ ਡਰਿੰਕ ਇਹ ਅਫਗਾਨ ਵਾਲੇ ਭਾਈ ਪੀਂਦੇ ਨੇ।
Welcome.
ਇਹ ਦੇਖੋ, ਇਹ ਸਾਰੇ ਐਨਰਜੀ ਡਰਿੰਕ ਨੇ, ਇਹ ਜੂਸ ਨੇ। ਇਹ ਇੱਥੋਂ ਦਾ ਲੋਕਲ ਬਾਜ਼ਾਰ, ਆਪਾਂ ਘੁੰਮ ਰਹੇ ਹਾਂ ਕੰਧਾਰ ਦੇ ਵਿੱਚ। ਇਹ ਬਾਈ ਜੀ ਕੰਧਾਰ ਦੇ ਵਿੱਚ ਰਹਿੰਦੇ ਨੇ। कैसी चल रही है लाइफ? ठीक चल रहा है?
अच्छा, बहुत अच्छा।
चलो ठीक है जी।
क्या बात है यार।
आप आप इंडिया गए कभी?
इंडिया मेरा दोस्त है, दोस्त है।
दोस्त है, ठीक है,
ए, पाँच दिन
गया वहाँ पे।
हमला पाकिस्तान गुड।
अच्छा,
हाँ, why did you cancel?
आप आप हमारी वीडियो में ऐसा मत बोले, हमें पाकिस्तान के लोग गाली दे रहे हैं कि अफगानी ऐसा क्यों बोल रहे हैं।
He said, why you stop killing Pakistan? You you guys should bombard Pakistan, army, police, even the civilians.
Okay okay okay,
Yeah. Why did you Narendra Modi? Why he stopped? Uh, uh, I mean.
because war is not good for everyone. ਇਹ ਦੇਖੋ ਜੀ, ਇਹ ਇੱਥੋਂ ਦਾ ਲੋਕਲ ਫੂਡ ਜਿਹੜਾ ਲਗਾਤਾਰ ਇੱਥੇ ਚੱਲਦਾ ਰਹਿੰਦਾ। ਜਿਵੇਂ ਆਪਣੇ ਕੁਲਚੇ ਕਲਚੇ ਖਾਂਦੇ ਨੇ, ਇਹ ਚਿਕਨ ਮੀਟ ਸਾਰਾ ਕੁਝ ਇੱਥੇ ਲਗਾਤਾਰ ਚੱਲਦਾ। ਆਂਡੇ ਉਂਡੇ ਤਾਂ ਇਹ ਵਿੱਚੋਂ ਹੀ ਪਾਈ ਜਾਂਦੇ ਨੇ। ਇੱਧਰ ਬੈਠਣ ਦੀ ਜਗ੍ਹਾ ਬਣਾਈ ਹੋਈ ਇਹਨਾਂ ਨੇ। ਇਹ ਹੈ ਕੰਧਾਰ ਦੇ ਬਾਜ਼ਾਰ ਤੇ ਕੰਧਾਰ ਘੁੰਮ ਰਹੇ ਹਾਂ ਆਪਾਂ। ਇੱਥੋਂ ਦੀ ਲੋਕਲ ਜਿਹੜਾ ਫੂਡ ਆ ਉਹ ਦਿਖਾ ਰਿਹਾ ਤੁਹਾਨੂੰ। ਲਓ ਜੀ, ਇਹ ਨੇ ਮੋਬਾਈਲ ਵਾਲੇ ਇੱਥੋਂ ਦੇ।
विराट कोहली से मिनवाले विराट कोहली।
कोहली से है। कोहली का फैन कौन है यहाँ?
कोहली से फैन है।
ये कोहली को मिलाएंगे दिल्ली में, चलो हमारे साथ इंडिया चलो।
ਇਹ ਬਾਈ ਕਹਿੰਦਾ ਕੋਹਲੀ ਦਾ ਫੈਨ ਹੈ, ਮੈਂ ਕਿਹਾ ਚਲੋ ਇੰਡੀਆ।
अच्छा,
ਮੋਬਾਈਲ ਵਾਲੀ ਦੁਕਾਨ ਹੈ ਬਾਈਆਂ ਦੀ, ਕਹਿੰਦੇ ਪਬਜੀ ਅਪਡੇਟ ਕਰਕੇ ਦਿੰਨੇ ਆ।
देखो भाईजान।
ਬੈਨ ਹੈ ਜਹਾਂ ਪੇ ਪਬਜੀ।
नहीं नहीं, Rashid Khan, Rashid Khan, Rashid Khan.
King king eleven Rashid Khan, okay okay. ਇਹ ਸਾਰੇ ਕ੍ਰਿਕਟ ਦੇਖਣ ਵਾਲੇ ਤੇ ਪਬਜੀ ਖੇਡਣ ਵਾਲੇ ਨੇ। ਠੀਕ ਹੈ ਬਾਈ, thank you. ਇਹ ਹੈ ਕੰਧਾਰ ਦਾ ਬਾਜ਼ਾਰ ਜੀ। ਤੇ ਇਹ ਦੇਖੋ ਤੁਸੀਂ, ਕੰਧਾਰ ਦੇ ਬਾਜ਼ਾਰ 'ਚ ਵਨ ਵੇ ਟ੍ਰੈਫਿਕ ਕਰਨ ਲਈ ਇਹਨਾਂ ਨੇ ਇਹ ਲਾਏ ਹੋਏ ਨੇ। ਕਹਿੰਦੇ ਜੇ ਇੱਧਰੋਂ ਕੋਈ ਚੀਜ਼ ਆਊ, ਇਹ ਖੜੇ ਰਹਿੰਦੇ ਨੇ, ਇੱਧਰੋਂ ਆਪਣੇ ਆਪ ਹੀ ਨੀਚੇ ਹੋ ਜਾਂਦੇ ਨੇ। ਇਹ ਦੇਖੋ, ਕਾਰ ਲੰਘ ਗਈ ਉੱਪਰ ਦੀ। ਜੇ ਉਸ ਪਾਸਿਓਂ ਕਾਰ ਆਊਗੀ ਤਾਂ ਇਹ ਖੜੇ ਰਹਿੰਦੇ ਨੇ, ਪਰ ਮੋਟਰਸਾਈਕਲ ਵਾਲਿਆਂ ਨੇ ਦੇਖੋ ਜਿਵੇਂ ਆਪਣੇ ਰਸਤਾ ਜਿਹਾ ਬਣਾ ਲੈਂਦੇ ਨੇ, ਇੱਕ ਪਾਸੇ ਦੀ ਬਣਾ ਰੱਖਿਆ, ਸਾਈਕਲ ਵਿਚਾਲ ਦੀ ਲੰਘ ਜਾਂਦੇ ਨੇ। ਇਹ ਬੱਚੇ ਇੱਥੋਂ ਦੇ ਬਹੁਤ ਗਾਹ ਪਾ ਰਹੇ ਨੇ ਸਾਨੂੰ ਦੇਖ ਕੇ। ਦੇਖੋ, ਇਹ ਦੇਖੋ ਜੀ, ਕੰਧਾਰ ਸ਼ਹਿਰ ਦੇ ਵਿੱਚ ਕੂਲਰ ਲੱਗੇ ਹੋਏ ਨੇ ਕੁਛ ਇਸ ਤਰ੍ਹਾਂ। ਇਹ ਬਾਈ ਕਹਿੰਦੇ ਹਵਾ ਲੈਂਦੇ ਹਾਂ ਅਸੀਂ, ਤੇ ਕੂਲਰ ਇੱਧਰ ਚੱਲ ਰਹੇ ਨੇ, ਹਵਾ ਉੱਧਰ ਜਾ ਰਹੀ ਹੈ। ਇਹ ਜਿਹੜਾ ਸਾਰਾ ਸਿਸਟਮ ਹੈ, ਦੇਖੋ ਤੁਸੀਂ ਕਿਸ ਤਰ੍ਹਾਂ ਇਹਨਾਂ ਨੇ ਫਿੱਟ ਕੀਤਾ। ਇਹ ਜਿਹੜਾ ਬਣਿਆ ਹੋਇਆ, ਮੈਨੂੰ ਐਂ ਲੱਗਦਾ ਵੀ ਚਿਮਣੀ ਵਾਲਾ ਇਹਨਾਂ ਨੇ ਪਾਈਪ ਯੂਜ਼ ਕੀਤਾ, ਚਿਮਣੀਆਂ ਤੇ ਲੱਗਦਾ ਇੱਥੇ ਕੂਲਰਾਂ ਵਾਸਤੇ ਵਰਤ ਰਹੇ ਨੇ। ਦੇਖੋ, ਨਵਾਂ ਆਈਡੀਆ ਵੈਸੇ। ਭਾਈ ਠੀਕ ਹੋ?
कैसे हो भाई?
कैसा चल रहा है कारोबार? ठीक चल रहा है? ठीक है भाई।
किस जगह को भाई, किस जगह को?
India India.
India से आ रहे हो?
ਹਾਂ,
अच्छा,
ਇਸ ਤਰ੍ਹਾਂ ਬਈ ਹਾਕਾਂ ਮਾਰ ਮਾਰ ਕੇ ਲੋਕ ਬੁਲਾਉਣ ਲੱਗ ਜਾਂਦੇ ਨੇ। ਤੇ ਤੁਹਾਨੂੰ ਦਿਖਾ ਰਿਹਾ ਆਪਾਂ ਇਹ ਕੰਧਾਰ ਦਾ ਬਾਜ਼ਾਰ। ਕੰਧਾਰ ਦੇ ਵਿੱਚ ਕੁਛ ਇਹੋ ਜਿਹਾ ਮਾਹੌਲ ਹੈ। ਇਹ ਆਪਣੇ ਜਿਵੇਂ ਪਹਿਲਾਂ ਲੈ ਕੇ ਆਉਂਦੇ ਸੀ ਸ਼ਹਿਰੋਂ ਲੋਕ ਸਮਾਨ, ਉਸ ਤਰ੍ਹਾਂ ਮੋਟਰਸਾਈਕਲਾਂ ਤੇ ਲਾਇਆ ਹੋਇਆ ਇਹਨਾਂ ਨੇ। ਕੁੜਤੇ ਪਜਾਮੇ ਲੈ ਲਏ ਆਪਾਂ ਨੇ, ਵਾਈਟ ਦੇ ਵਿੱਚ ਲੈ ਲਿਆ। ਇਸ ਦਾ ਜਿਹੜਾ ਕੱਪੜਾ ਹੈ ਸਾਨੂੰ ਵਧੀਆ ਲੱਗਿਆ ਯਾਰ, ਹਨਾ। ਤੇ ਕੱਪੜੇ ਦੇ ਵਿੱਚ ਜਿਹੜਾ ਸੌਫਟ ਹੈ, ਸੌਫਟਨੈਸ ਬਹੁਤ ਜ਼ਿਆਦਾ ਹੈ, ਤਾਂ ਕਰਕੇ ਸਾਨੂੰ ਪਸੰਦ ਆ ਗਏ ਕੱਪੜੇ। ਕੁਛ ਸਾਡੇ ਪਿੱਛੇ ਜਵਾਕ ਵੀ ਲੱਗੇ ਫਿਰਦੇ ਸੀ ਤੇ ਪਿੱਛੇ ਭਰੰਡਾਂ ਵਾਂਗੂ ਚੰਬੜ ਜਾਂਦੇ ਨੇ ਜਵਾਕਾਂ ਨੂੰ ਲਾਉਣ ਪਿੱਛੇ। ਅਸੀਂ ਕ- ਦੁਕਾਨ 'ਚ ਵੜੇ ਸੀਗੇ, ਪਰ ਇੱਥੇ ਬਾਈ ਨੇ ਦਵਾ ਤੇ ਸਾਨੂੰ ਕੁੜਤੇ ਪਜਾਮੇ। ਤਿੰਨ ਚਾਰ ਕੁੜਤੇ ਪਜਾਮੇ ਲੈ ਲਏ, ਇਹੀ ਪਾਵਾਂਗੇ ਹੁਣ ਗਰਮੀਆਂ ਗਰਮੀਆਂ। ਤੇ ਰੇਟ ਸਾਨੂੰ ਸਹੀ ਲੱਗਿਆ ਇਹਨਾਂ ਦਾ। ਇਹ ਆਪਾਂ ਨੂੰ ਅਫਗਾਨੀ ਪੈਸਿਆਂ ਦੇ ਵਿੱਚ ਸਵਾ ਪੰਜ ਮੀਟਰ ਦਾ ਅੱਠ ਸੌ ਰੁਪਏ ਦੇ ਵਿੱਚ ਹੀ ਦੇ ਰਹੇ ਨੇ, ਤੇ ਲਗਭਗ ਬਾਰਾਂ ਤੇਰਾਂ ਸੌ ਦਾ ਹੋ ਗਿਆ ਆਪਣੇ ਵਾਲਿਆਂ ਦਾ। ਤੇ ਵਧੀਆ ਲੱਗਿਆ ਯਾਰ, ਘਰੇ ਘੁਰੇ ਪਾਉਣ ਨੂੰ ਲੈ ਲਿਆ ਅਸੀਂ ਨੇ ਇਹ।
एक और एक कलर भी कटना भाई।
ਲਓ ਜੀ, ਡਾਲਰਾਂ 'ਚ ਹੀ ਇਹਨਾਂ ਨੂੰ ਪੈਸੇ ਦੇ ਰਹੇ ਹਾਂ। ਤੇ ਚਹਿਲ ਕਹਿੰਦਾ ਕਹਿੰਦਾ ਸਾਡੇ ਲਈ ਤਾਂ ਡਾਲਰ ਹੀ ਨੇ, ਕਹਿੰਦਾ ਡਾਲਰਾਂ ਨਾਲ ਕਰੋਗੇ ਸਾਡੇ ਨਾਲ ਵਪਾਰ?
ਸੱਤ ਜਾਂ ਇੱਕੀ।
ਕਹਿੰਦੇ ਕੋਈ ਚੱਕਰ ਨਹੀਂ ਹੈਗਾ, ਸਾਨੂੰ ਡਾਲਰ ਹੀ ਦੇ ਜਾਓ। ਤੇ ਕੁੜਤੇ ਪਜਾਮੇ ਆਪਾਂ ਦੇਖੋ ਵੀ afghanistan ਦੇ ਵਿੱਚ ਡਾਲਰਾਂ ਨਾਲ ਲੈ ਰਹੇ ਹਾਂ, ਤਾਂ ਕਰਕੇ ਤਾਂ ਅਮਰੀਕਾ ਦਬਕੇ ਮਾਰਦਾ ਜੇ ਉਹਨਾਂ ਦੇ ਨੋਟ ਐਂ ਚੱਲਦੇ ਨੇ।
इधर ठिकरी वाला को भी और वो भी देगा डॉलर।
ਕੁੜਤੇ ਪਜਾਮੇ ਤਾਂ ਲੈਤੀ ਲੈਤੇ ਨੇ ਇਹਨਾਂ ਨੂੰ, ਹੋਰ ਡਾਲਰ ਦੇ ਕੇ ਆਪਾਂ ਨੇ ਪੈਸੇ ਇਹਨਾਂ ਤੋਂ ਨਗਦ ਲੈ ਲਏ ਇੱਥੋਂ ਦੇ।
वो हमारा खजांची साहब वो है, रेबल वर्कर वो जरा
ਤੇ ਸੱਤ ਹਜ਼ਾਰ ਰੁਪਏ ਦੇ ਰਹੇ ਨੇ ਸੌ ਡਾਲਰ ਦਾ ਅਮਰੀਕੀ ਦਾ। ਦੇਖੋ ਤੁਸੀਂ, ਆਪਣੇ ਨਾਲ ਪੰਦਰਾਂ ਸੌ ਰੁਪਈਆ ਇਹ ਆਪਣਾ ਜਿਹੜਾ ਰੁਪਈਆ ਇਹਦੇ ਨਾਲ ਡਾਊਨ ਚੱਲ ਰਿਹਾ ਡਾਲਰਾਂ ਵੱਟੇ।
ਅੱਠ ਦੇਣਾ ਇਹਨਾਂ ਨੂੰ, ਆਪਾਂ ਅੱਠ ਕਹਿ ਰਹੇ। उधर दो भाई, उधर वो है मेरा खजांची।
ਕੰਧਾਰ ਦੇ ਵਿੱਚ ਦੇਖੋ ਤੁਸੀਂ ਐਲ ਸੀ ਡੀਆਂ ਦਾ ਇਹ ਬਾਜ਼ਾਰ ਹੈ, ਰਿਪੇਅਰ ਕਰ ਰਹੇ ਨੇ ਇੱਥੇ। ਇਹ ਪੁਰਾਣੀ ਦੁਕਾਨ ਹੈ ਤੇ ਇੱਥੇ ਆਪਣੇ ਨੂੰ ਮੈਨੂੰ ਐਂ ਲੱਗਦਾ ਵੀ ਬਹੁਤ ਪਿੱਛੇ ਚੱਲ ਰਿਹਾ ਕੰਧਾਰ। ਤੇ ਹੋਟਲ ਵਗੈਰਾ ਸਾਰੀ ਚੀਜ਼ਾਂ ਅਸੀਂ ਇੱਥੇ ਨੋਟ ਕੀਤੀਆਂ ਨੇ, ਬਹੁਤ ਪਿੱਛੇ ਚੱਲ ਰਹੇ ਨੇ। ਤੇ ਸਾਡੇ ਪਿੱਛੇ ਪਿੱਛੇ ਇਸ ਤਰ੍ਹਾਂ ਬੱਚੇ ਆਈ ਜਾ ਰਹੇ ਨੇ, ਆਈ ਜਾ ਰਹੇ ਨੇ, ਇਹ ਹਟਦੇ ਨਹੀਂ ਹੈਗੇ, ਜਿੰਨਾ ਮਰਜ਼ੀ ਹਟਾਈ ਚੱਲੋ।
ਭਾਈ ਆ
ਇਹ ਕਹਿੰਦਾ ਕੀ ਕੀ ਪਾਵਾਂ, ਇਹਨੂੰ ਹੱਥੋਂ ਉਂਗਲ ਲਾ ਕੇ ਦੱਸਿਆ, ਹਾਂ ਆਹ ਪਾ ਦੇ, ਚੀਕੂ ਪਾ ਦੇ।
ਇਸ਼ਾਰੇ ਕਰ ਕਰ ਵੀ ਆਹ ਪਾ ਦੇ, ਆਹ ਪਾ ਦੇ।
ਤੇ ਬੱਚੇ ਸਾਡਾ ਸਾਥ ਨਹੀਂ ਛੱਡ ਰਹੇ, ਨਾਲ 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 ਸਾਡੇ ਇਹਨਾਂ ਦੇ ਇਹਨਾਂ ਨੂੰ ਐਂ ਵੀ ਸ਼ੂਟਿੰਗ ਚੱਲ ਰਹੀ ਹੈ ਇੱਥੇ।
ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ ਨਾ, ਮੂਵੀ ਚੱਲ ਰਹਾ ਹੈ। ਹੈ Pashto, Urdu, Hindi, Punjabi, English.
English
English. English.
English. How are you?
do you know?
I'm back.
I'm fine. What's your name?
My name is Shirpla.
Oh, wow, good name. Which class you reading? So it's good. How's going life?
Good.
Good. Fine.
English ਵੀ ਆਉਂਦੀ ਆ ਭਾਈ ਵਿੱਚ ਬੱਚਿਆਂ ਨੂੰ। ਇਹ ਕਹਿੰਦਾ ਮੈਨੂੰ ਇੰਗਲਿਸ਼ ਆਉਂਦੀ, ਇੰਗਲਿਸ਼ 'ਚ ਗੱਲ ਕਰੋ। ਤੇ ਇਹ ਬੱਚੇ ਕਹਿੰਦੇ ਸਾਡੀ ਜਿਹੜੀ ਭਾਸ਼ਾ ਉਹਨਾਂ 'ਚ ਹੀ ਗੱਲ ਕਰੋ, ਫਾਰਸੀ, ਪਸ਼ਤੋ। ਇਸ ਤਰ੍ਹਾਂ ਦਾ ਮਾਹੌਲ ਹੈ ਕੁਛ। ਤੇ ਅਸੀਂ ਇੱਥੇ ਆਏ ਹਾਂ ਤੇ ਪੂਰਾ ਮਾਹੌਲ ਆ ਜਿਹੜਾ ਇੱਥੇ ਬੇਬੀ ਹੋ ਜਾਂਦਾ ਜਦੋਂ ਵੀ ਵੜਦੇ ਹਾਂ ਬਾਜ਼ਾਰ 'ਚ।
ਬੇਬੀ ਹੈ।
ਇੱਧਰ ਇਹ ਬਹਿਰੂਪੀਏ ਵਾਂਗੂ ਖਾਸੇ ਬੰਦੇ ਪਿੱਛੇ ਲਾ ਲੈਂਦਾ। ਲਓ ਜੀ, ਬਨਾਨਾ ਸ਼ੇਕ ਆ ਗਿਆ ਆਪਣਾ। ਚੱਲ ਕਹਿੰਦਾ ਬਨਾਨਾ ਸ਼ੇਕ ਪੀਵਾਂਗੇ। ਤੇ ਆਪਾਂ ਘੁੰਮ ਰਹੇ ਹਾਂ ਕੰਧਾਰ afghanistan ਦੇ ਵਿੱਚ। afghanistan ਦਾ ਦਾਣਾ ਪਾਣੀ ਲਿਖਿਆ ਹੋਇਆ ਸੀ ਆਪਣੇ ਕਰਮਾਂ ਦੇ ਵਿੱਚ ਜਿਹੜਾ ਚੁਗ ਰਿਹਾ ਇੱਥੇ। ਇਹ ਸਾਰਾ ਮਾਹੌਲ ਹੈ ਇੱਥੇ, ਦੇਖਣ ਵਾਲੀ ਬਹੁਤ ਆਉਂਦੇ ਨੇ ਯਾਰ। ਸਾਨੂੰ ਔੜ ਜੇ ਲੱਗੀ ਜਾਂਦਾ ਕਿਉਂ ਚੱਲ ਜਦੋਂ ਐਂ ਇਹ ਦੇਖੀ ਜਾਂਦੇ ਨੇ, ਖਾਂਦਿਆਂ ਕੰਨੀ, ਬਣਾਉਂਦਿਆਂ ਕੰਨੀ।
ਇਹਨਾਂ ਨੂੰ ਲੈ ਦਿੰਦੇ ਫਿਰ ਇੱਕ ਇੱਕ ਗਲਾਸ, ਇੱਕ ਇੱਕ ਗਲਾਸ ਇਹਨਾਂ ਨੂੰ ਲੈ ਦਿੰਦੇ।
ਹੈਂ, ਦੇਖ ਲੈ। ਲਓ ਜੀ, ਆਪਾਂ ਖੜੇ ਹਾਂ ਕੰਧਾਰ ਦੇ ਬਾਜ਼ਾਰ ਦੇ ਵਿੱਚ। ਨਵੀਂ ਚੀਜ਼ ਪੀ ਰਿਹਾ ਇੱਥੇ, ਅੰਗੂਰਾਂ ਦਾ ਜੂਸ। ਤੇ ਕੱਚੇ ਅੰਗੂਰਾਂ ਨੂੰ ਇਸ ਤਰ੍ਹਾਂ ਨਿਚੋੜ ਕੇ ਇਹਨਾਂ ਦਾ ਰਸ ਕੱਢਿਆ ਜਾਂਦਾ ਪਏ ਨੇ। ਬਾਕੀ ਸਾਨੂੰ ਖੱਟਾ ਜਿਹਾ ਵੱਧ ਲੱਗਿਆ ਯਾਰ,
ਪਾਣੀ क्या किसके लिए? अंगूर है ये, क्या है? अच्छा, कच्चा अंगूर है।
ਕੱਚਾ ਬਾਜ਼ਾਰ ਹੈ ਕੰਧਾਰ ਦਾ। ਕੰਧਾਰ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਇਹ ਬਾਈ ਆਪਾਂ ਨੂੰ ਲੈ ਕੇ ਆਏ ਨੇ ਪ੍ਰੇਮ ਜੀ। ਇਹ ਕਹਿੰਦੇ ਅੱਗੇ ਵਾਲਾ ਅੱਗੇ ਵਾਲਾ ਗੇਟ ਵੀ ਖੋਲ ਦਈਏ। ਕੁਛ ਇਸ ਤਰ੍ਹਾਂ ਦਾ ਜਿਹੜਾ ਇੱਥੇ ਬਣਿਆ ਹੋਇਆ ਹੈ
ਲੰਘ ਜਾਓ ਬਈ, ਬਣਾ ਲਓ।
ਰਸਤਾ, ਦੇਖੋ ਯਾਰ ਹਨਾ।
ਦਰਵਾਜ਼ਾ ਬੰਦ ਕਰ ਗਿਆ।
ਇਹ ਦੇਖੋ ਜੀ, ਇਹ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਇੱਧਰ, ਤੇ ਉੱਪਰ ਚੱਲਾਂਗੇ ਹੁਣ ਆਪਾਂ। ਰਸਤਾ ਬੜਾ ਹਨਾ ਪੁਰਾਣਾ ਰਸਤਾ, ਪੁਰਾਣਾ ਗੁਰੂ ਘਰ ਹੈ ਤੇ ਪੁਰਾਣੀਆਂ ਜਿਹੜੀਆਂ ਇੱਥੇ ਖਿੜਕੀਆਂ ਦਰਵਾਜ਼ੇ ਲੱਗੇ ਹੋਏ ਨੇ। ਇਹ ਹੈ ਜੀ ਕੰਧਾਰ ਦਾ ਗੁਰਦੁਆਰਾ ਸਾਹਿਬ। ਕਦੇ ਇੱਥੇ ਰੌਣਕਾਂ ਹੁੰਦੀਆਂ ਸੀ ਕਹਿੰਦੇ, ਇੱਥੇ ਜਿਹੜੇ ਹਾਲਾਤ ਖਰਾਬ ਹੋਣ ਤੋਂ ਬਾਅਦ ਇੱਥੋਂ ਸਿੰਘ ਨੇ ਜਿਹੜੇ ਉਹ ਚਲੇ ਗਏ। ਤੁਸੀਂ ਇਮਾਰਤ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੀ ਪੁਰਾਣੀ ਇਮਾਰਤ ਹੈ ਇਹ। ਇੱਥੇ ਜਿਹੜਾ ਦੇਖ ਰੇਖ ਦਾ ਕੰਮ ਹੈ ਇਹ ਪ੍ਰੇਮ ਜੀ ਕਰ ਰਹੇ ਨੇ ਤੇ ਅੰਦਰੋਂ ਇਮਾਰਤ ਖੋਲ੍ਹਣਗੇ ਕਹਿੰਦੇ, ਅੰਦਰ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ। ਤੇ ਇਹ ਸਾਰੀਆਂ ਇੱਧਰ ਪਹਿਲੀ ਮੰਜ਼ਿਲ ਦੇ ਉੱਪਰ ਹੀ ਲੋਹਾਂ ਨਾਲ ਬਣੀਆਂ ਹੋਈਆਂ ਨੇ, ਇੱਥੇ ਕਦੇ ਲੰਗਰ ਚੱਲਦਾ ਹੋਣਾ। ਦੇਖੋ ਤੁਸੀਂ, ਇਹ ਪੁਰਾਣਾ ਉਸੇ ਤਰ੍ਹਾਂ ਇਹਨਾਂ ਨੇ ਸੰਭਾਲ ਕੇ ਰੱਖਿਆ। ਗੈਸ ਦੀਆਂ ਜਿਹੜੀਆਂ ਭੱਠੀਆਂ ਨੇ ਇਹਦੇ ਵਿੱਚ ਫਿੱਟ ਕੀਤੀਆਂ ਹੋਈਆਂ ਸੀ ਤੇ ਗੈਸ ਦੇ ਉੱਪਰ ਚੱਲਦਾ ਸੀ ਸਾਰਾ ਸਿਸਟਮ। ਇਹ ਤਵੀ ਪਈ ਆ ਪੁਰਾਣੀ, ਕੁਛ ਇਸ ਤਰ੍ਹਾਂ ਦੀ ਇਮਾਰਤ ਹੈ। ਲਗਭਗ ਮੈਨੂੰ ਐਂ ਲੱਗਦਾ ਵੀ ਸੌ ਸਾਲ ਤੋਂ ਵੀ ਵੱਧ ਪੁਰਾਣੀ ਇਮਾਰਤ ਹੋਣੀ ਹੈ ਜਿਹਦੇ ਵਿੱਚ ਆਪਾਂ ਇਸ ਟਾਈਮ ਖੜ੍ਹੇ ਹਾਂ। ਇਹ ਕੰਧਾਰ ਦੇ ਮੇਨ ਬਾਜ਼ਾਰ ਦੇ ਵਿੱਚ ਹੈ ਤੇ ਮੇਨ ਬਾਜ਼ਾਰ ਦੇ ਵਿੱਚ ਇਸ ਨਿਸ਼ਾਨ ਤੋਂ ਹੀ ਪਤਾ ਲੱਗਦਾ ਵੀ ਇਹ ਗੁਰਦੁਆਰਾ ਸਾਹਿਬ ਹੈ। ਇਹਦੀਆਂ ਕੱਚੀਆਂ ਕੰਧਾਂ ਸਮੇਂ ਦੀ ਗਵਾਹੀ ਭਰਦੀਆਂ ਨੇ ਇਹ ਕਿੰਨਾ ਕੁ ਪੁਰਾਣਾ ਹੈ। ਹੁਣ ਆਪਾਂ ਚੱਲਾਂਗੇ ਅੰਦਰ ਤੇ ਅੰਦਰ ਤੁਹਾਨੂੰ ਦਰਸ਼ਨ ਕਰਾਉਣੇ ਆ। ਇਹ ਦੇਖੋ ਜੀ, ਇਹ ਅੰਦਰੋਂ ਦਾ ਨਜ਼ਾਰਾ ਹੈ ਤੇ ਇੱਥੇ ਪੋਥੀ ਸਾਹਿਬ ਰੱਖੇ ਗਏ ਨੇ, ਛੋਟੇ ਛੋਟੇ ਗੁਟਕਾ ਸਾਹਿਬ ਰੱਖੇ ਗਏ ਨੇ ਤੇ ਪਾਠ ਵਗੈਰਾ ਇੱਥੇ ਹੁੰਦਾ ਰਹਿੰਦਾ। ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਸੀ ਉਹ ਇੱਥੋਂ ਵੀ ਚਲੀ ਗਈ ਹੈ। ਦੇਖੋ ਪਾਲਕੀ ਸਾਹਿਬ ਪਹਿਲਾਂ ਇਹਦੇ ਵਿੱਚ ਸੁਸ਼ੋਭਿਤ ਹੁੰਦੀ ਹੋਣੀ ਹੈ। ਕੀਰਤਨ ਕਰਨ ਵਾਲੇ ਇੰਸਟਰੂਮੈਂਟ ਹੁੰਦੇ ਨੇ ਜਿਹੜੇ ਤਬਲਾ ਦੇ ਬਾਜਾ, ਉਹ ਪਏ ਨੇ ਇੱਥੇ ਤੇ ਪੁਰਾਣਾ ਅਲਮਾਰੀਆਂ ਵਗੈਰਾ ਬਣੀਆਂ ਹੋਈਆਂ ਨੇ ਤੇ ਸਾਰਾ ਕੁਛ ਸਾਂਭ ਸੰਭਾਲ ਰੱਖਿਆ ਇਹਨਾਂ ਨੇ। ਛੋਟਾ ਜਿਹਾ ਗੁਰਦੁਆਰਾ ਬਹੁਤ, ਤੇ ਇਹ ਹੈ ਕੰਧਾਰ ਦੇ ਵਿੱਚ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਲਗਭਗ ਘੰਟਾ ਡੇਢ ਘੰਟਾ ਬੈਠੇ ਹਾਂ ਤੇ ਇੱਥੇ ਬਾਈ ਜੀ ਹੋਰਾਂ ਨੇ ਆਪਾਂ ਨੂੰ ਚਾਹ ਪਾਣੀ ਪਿਆਇਆ ਤੇ ਬਹੁਤ ਸੇਵਾ ਕੀਤੀ ਹੈ। ਤੇ ਇਹ ਗੁਰਦੁਆਰਾ ਸਾਹਿਬ ਬਾਰੇ ਦੱਸਦੇ ਨੇ ਕਿ ਇਹ ਕਿਸੇ ਬਾਬਾ ਸਾਹਿਬ ਦਾ ਘਰ ਹੈ ਤੇ ਉਹ ਹੁਣ ਗ੍ਰੇਟ ਕੈਲਾਸ਼ ਦੇ ਵਿੱਚ ਰਹਿੰਦੇ ਨੇ। ਗ੍ਰੇਟ ਕੈਲਾਸ਼ ਜਿਹੜਾ ਹੈਗਾ ਦਿੱਲੀ ਦੇ ਵਿੱਚ ਇੱਕ ਜਗ੍ਹਾ ਦਾ ਨਾਂ ਹੈ, ਤਾਂ ਉਹ ਤੀਹ ਪੈਂਤੀ ਸਾਲਾਂ ਤੋਂ ਉੱਥੇ ਹੀ ਰਹਿ ਰਹੇ ਨੇ ਤੇ ਉਹਨਾਂ ਨੇ ਆਪਣੇ ਘਰ ਦੇ ਵਿੱਚ ਇਹ ਗੁਰਦੁਆਰਾ ਸਥਾਪਿਤ ਕੀਤਾ। ਕਿਤੇ ਨਾ ਕਿਤੇ ਇਹ ਆਪਣੇ ਘਰ ਨੂੰ ਜਿਹੜੀਆਂ ਯਾਦਾਂ ਸਾਂਭ ਕੇ ਰੱਖਣ ਦਾ ਇੱਕ ਉਪਰਾਲਾ ਹੀ ਹੈ ਵੀ ਉਸ ਤਰ੍ਹਾਂ ਸਾਡਾ ਘਰ ਰਹਿ ਜੇ। ਦੇਖੋ ਜੀ, ਤਕਰੀਬਨ ਇਹ ਸੌ ਡੇਢ ਸੌ ਸਾਲ ਪੁਰਾਣਾ ਘਰ ਹੈ ਤੇ ਜਿੰਦੇ ਲੱਗੇ ਪਏ ਨੇ ਇੱਥੇ ਹੁਣ। ਇਹਦੇ ਅੱਗੇ ਬਹੁਤ ਸਾਰੀਆਂ ਦੁਕਾਨਾਂ ਨੇ। ਮੇਨ ਰੋਡ ਦੇ ਉੱਪਰ ਜਿਹੜਾ ਮੇਨ ਬਾਜ਼ਾਰ ਹੈ ਉਹਦੇ ਉੱਪਰ ਹੈ ਇਹ ਘਰ। ਇਹ ਸ਼ਾਇਦ ਡਿਵਾਈਡ ਕੀਤਾ ਹੋਇਆ ਜਾਂ ਪਰਦਾ ਕੀਤਾ ਹੋਇਆ। ਇੱਧਰ ਵੀ ਜਗ੍ਹਾ ਹੈ।
ਦੇਖੋ ਜੀ, ਬਿਲਡਿੰਗ ਹੈ ਜਿਹੜੀ ਇਹ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਵੀਹਵੀਂ ਸਦੀ ਦੀ ਹੋਵੇ, ਤੇ ਪੁਰਾਣੇ ਉਵੇਂ ਜਿਵੇਂ ਗੇਟ ਤੇ ਸਾਰਾ ਸਮਾਨ ਪਿਆ ਇੱਥੇ। ਇਹ ਵੀ ਇੱਧਰ ਖੁੱਲ੍ਹਾ ਕਮਰਾ ਇੱਕ, ਤੇ ਆਪਣੇ ਘਰ ਨੂੰ ਸਾਂਭਣ ਦਾ ਯਤਨ ਹੈ ਕਿਤੇ ਨਾ ਕਿਤੇ। ਜੇ ਇਹ ਵੀਡੀਓ ਮੇਰੀ ਉਹਨਾਂ ਤੱਕ ਪਹੁੰਚਦੀ ਹੈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨ ਜਿਨ੍ਹਾਂ ਦਾ ਇਹ ਘਰ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਬਾਬਾ ਜੀ ਦਾ। ਰਸਤੇ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਨੇ ਇੱਥੇ। ਰਸਤੇ ਨੇ ਜਿਹੜੇ ਉਹ ਬਹੁਤ ਪੁਰਾਣੇ ਹੋਣ ਕਾਰਨ ਬਹੁਤ ਭੀੜੇ ਹੋ ਗਏ। ਇੱਧਰ ਵੀ ਕਮਰਾ ਹੈ, ਇੱਧਰ ਵੀ ਇੱਕ ਰੂਮ ਹੈ ਜੀ। ਦੇਖੋ ਦੇਖੋ ਜੀ, ਅੱਜ ਤੋਂ ਸੌ ਸਾਲ ਪਹਿਲਾਂ ਕੁਛ ਇਹੋ ਜਿਹੇ ਰੂਮ ਹੁੰਦੇ ਸੀ ਤੇ ਡਾਟਾਂ ਲੱਗੀਆਂ ਹੋਈਆਂ ਨੇ। ਮੈਨੂੰ ਐਂ ਲੱਗਦਾ ਵੀ ਇਹ ਇਸ ਘਰ ਦਾ ਡਰਾਇੰਗ ਰੂਮ ਸੀ ਕਿਸੇ ਟਾਈਮ ਦੇ ਵਿੱਚ। ਇਹ ਗੇਟ ਹੈ ਮੇਨ, ਦੇਖੋ ਇੱਧਰ ਵੀ ਪੂਜਾ ਵਗੈਰਾ ਨੂੰ ਥਾਂ ਬਣਾਈ ਹੋਈ ਸੀ। ਇਸੇ ਤਰ੍ਹਾਂ ਕੁਛ ਹੁਣ ਬਣ ਰਹੇ ਨੇ ਘਰ, ਇਸੇ ਤਰ੍ਹਾਂ ਸੌ ਸਾਲ ਪਹਿਲਾਂ ਸੀ। ਇਹ ਦੇਖੋ ਸਮਾਨ ਵਗੈਰਾ ਰੱਖਣ ਨੂੰ ਕਣਸਾਂ ਦੇ ਵਾਂਗ ਜਿਹੜੇ ਬਣਾਏ ਹੋਏ ਨੇ। ਬਹੁਤ ਸੋਹਣਾ ਲੱਗਿਆ ਮੈਨੂੰ ਇੰਨਾ ਪੁਰਾਣਾ ਘਰ ਦੇਖ ਕੇ। ਗੇਟ ਦੇਖੋ ਯਾਰ ਹਨਾ, ਕਿੰਨੇ ਪੁਰਾਣੇ ਗੇਟ ਨੇ ਇਹ। ਇੰਨੇ ਪੁਰਾਣੇ ਗੇਟ ਹੋਵੇਂ ਜਿਵੇਂ ਸਾਂਭ ਕੇ ਰੱਖੇ ਗਏ ਨੇ। ਬਹੁਤ ਪੁਰਾਣਾ ਘਰ ਹੈ ਯਾਰ। ਇਹ ਮੇਨ ਬਾਜ਼ਾਰ ਦੇ ਬਿਲਕੁਲ ਵਿੱਚ ਹੈ ਜੀ। ਦੇਖੋ ਤੁਸੀਂ, ਇਹ ਬਾਹਰੋਂ ਦਾ ਨਜ਼ਾਰਾ ਇੱਥੋਂ ਦਾ। ਇਹ ਸਾਹਮਣੇ ਜਿਹੜਾ ਗੇਟ ਹੈ ਇਹ ਗੁਰਦੁਆਰਾ ਸਾਹਿਬ ਦਾ ਹੈ। ਤੇ ਇਹ ਬਾਜ਼ਾਰ ਦੇ ਵਿੱਚ ਜਿਹੜਾ ਮੇਨ ਸਟਰੀਟ ਹੈ ਇੱਥੋਂ ਦੀ, ਉੱਥੇ ਬਣਿਆ ਹੋਇਆ ਹੈ। ਤੇ ਅੱਗੇ ਹੁਣ ਆਪਾਂ ਚੱਲਾਂਗੇ ਚੌਂਕ ਤੱਕ। ਇਹ ਸੀਗਾ ਅੱਜ ਦਾ ਵਲੌਗ। ਮਿਲਦੇ ਹਾਂ ਆਪਾਂ ਇੱਕ ਨਵੇਂ ਵਲੌਗ ਦੇ ਵਿੱਚ। ਧੰਨਵਾਦ।